ਇਸ ਵਕਤ ਸਭ ਤੋਂ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੀ ਦੇਰ ਰਾਤ ਖਰੜ ਲਾਂਡਰਾ ਰੋਡ ਤੇ ਸਥਿਤ ਇੱਕ ਨਾਮੀ ਰੈਸਟੋਰੈਂਟ ਵਿੱਚੋਂ ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਟੀਮਾਂ ਦੇ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਕਰ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਦੀ ਕੀਤੀ ਬਰਾਮਦ। ਜਾਣਕਾਰੀ ਦਿੰਦੇ ਐਕਸਾਈਜ਼ ਵਿਭਾਗ ਦੇ ਅਧਿਕਾਰੀ ਇੰਸਪੈਕਟਰ ਵਿਕਾਸ ਗੁਪਤਾ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਵੱਲੋਂ ਨਜਾਇਜ਼ ਸ਼ਰਾਬ ਤੇ ਨਿ- ਸ਼ਿਕੰਜਾ ਕੱਸਣ ਲਈ ਖਰੜ ਸਿਟੀ ਪੁਲਿਸ ਨਾਲ ਸਾਂਝੇ ਤੌਰ ਤੇ ਬੱਸ ਸਟੈਂਡ ਸਪੈਸ਼ਲ ਚੈਕਿੰਗ ਨਾਕੇ ਲਗਾਏ ਸਨ ਕਿ ਉਹਨਾਂ ਨੂੰ ਮੁਖਬਰ ਦੇ ਵੱਲੋਂ ਖਾਸ ਸੂਚਨਾ ਮਿਲੀ ਕਿ ਲਾਂਡਰਾ ਰੋਡ ਤੇ ਸਥਿਤ ਨਾਮੀ ਰੈਸਟੋਰੈਂਟ ਮਿੱਕੀ ਰੈਸਟੋਰੈਂਟ ਦੇ ਵਿੱਚੋਂ ਚੰਡੀਗੜ੍ਹ ਤੋਂ ਲਿਆਂਦੀ ਹੋਈ ਸ਼ਰਾਬ ਪਿਲਾਈ ਅਤੇ ਵੇਚੀ ਜਾਂਦੀ ਹੈ, ਤੇ ਜਿਸ ਤੇ ਉਹਨਾਂ ਨੇ ਆਪਣੀ ਟੀਮ ਅਤੇ ਪੁਲਿਸ ਪਾਰਟੀ ਦੇ ਨਾਲ ਲਾਂਡਰਾ ਰੋਡ ਤੇ ਸਥਿਤ ਮਿੱਕੀ ਵਾਈਬ੍ਰੈਂਟ ਰੈਸਟੋਰੈਂਟ ਦੇ ਵਿੱਚ ਛਾਪਾ ਮਾਰਿਆ, ਜਿੱਥੇ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਤੌਰ ਤੇ ਰੱਖੇ ਵੱਡੇ ਬ੍ਰਾਂਡਾਂ ਦੀਆਂ ਸੱਠ ਬੋਤਲਾਂ ਤੋਂ ਵੱਧ ਬੋਤਲਾਂ ਅਤੇ ਇੱਕ ਸੌ ਵੀਹ ਦੇ ਕਰੀਬ ਬੀਅਰ ਦੀ ਬੋਤਲਾਂ ਬਰਾਮਦ ਕੀਤੀਆਂ ਗਈਆਂ ਹਨ। ਹੁਣ
ਅੱਜ ਦੇ ਰੇਡ ਦਾ ਮੇਨ ਕਾਰਨ ਪਿੱਛੇ ਵੀ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਮਜੀਠਾ ਵਿਖੇ ਵੂਚ ਹੋਈ ਹੈ ਔਰ ਅੱਜ ਹੀ ਅ, ਲੁਧਿਆਣਾ ਵਿਖੇ ਵੀ ਕੋਈ ਮਿਸ ਹੈਪਨਿੰਗ ਹੋਈ ਹੈ। ਬੰਦਾ ਜਿਹਾ ਨਸ਼ਿਆਂ ਵਿਰੁੱਧ ਜਿਹੜਾ ਅ, ਸਰਕਾਰ ਵੱਲੋਂ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੇ ਵੀ ਮੁੱਖ ਰੱਖਦੇ ਹੋਏ ਤੇ ਅੱਜ ਇੱਥੋਂ ਮਿੱਕੀ ਕਿਚਨ ਲਾਂਡਰਾ ਰੋਡ ਵਿਖੇ ਕੁਝ ਵੱਖ-ਵੱਖ ਬ੍ਰਾਂਡਸ ਚੰਡੀਗੜ੍ਹ, ਬਾਇਓ ਬ੍ਰਾਂਡਸ ਜਿਹਨੂੰ ਚੰਡੀਗੜ੍ਹ ਦੇ ਫॉर ਸੇਲ ਇਨ ਚੰਡੀਗੜ੍ਹ, ਉਹ ਕਾਫੀ ਮਾਲ ਮਿਲਿਆ।
ਤੇ ਸਰ, ਲਗਾਤਾਰ ਦੇਖਣ ਜਾ ਰਿਹਾ ਕਿ ਕਿ ਮਤਲਬ ਇਹ ਕਿੰਨੇ ਕੁ ਨਾਕਾਬੰਦੀ, ਕਿੰਨੇ ਕੁ ਨਾ- ਉਹ ਲਾਏ ਗਏ ਸੀ, ਕਿੰਨੀ ਕੁ ਜਗ੍ਹਾ ਤੇ ਰੇਡ ਕੰਡਕਟ ਕੀਤੀ ਗਈ? ਇਕੱਲਾ ਇਸੇ ਜਗ੍ਹਾ ਨੂੰ ਟਾਰਗੇਟ ਸਪੈਸੀਫਿਕਲੀ ਕੀਤਾ ਗਿਆ ਕਿ ਹੋਰ ਵੀ ਕਈ ਜਗ੍ਹਾ ਤੇ?
ਨਹੀਂ ਨਹੀਂ, ਅੱਜ ਅਸੀਂ ਦੋ ਥਾਂ ਤੇ ਹੋਰ ਵੀ ਰੇਡ ਕੀਤੀ ਹੈ, ਇਹ ਤੀਸਰੀ ਜਗ੍ਹਾ ਹੈ। ਅੱਜ ਸਾਰੀ ਰਾਤ ਹੀ ਸਾਡੇ ਐਕਸਾਈਜ਼ ਐਂਡ ਜਿਹੜੇ ਇੰਸਪੈਕਟਰਸ ਹੈ ਮੋਹਾਲੀ ਦੇ, ਐਕਸਾਈਜ਼ ਆਫੀਸਰ ਸ਼੍ਰੀ ਦੀਵਾਨਚੰਦ ਸ਼ਰਮਾ ਜੀ, ਸ਼੍ਰੀ ਅਸ਼ੋਕ ਚਲੋਤਰਾ ਜੀ ਅਸਿਸਟੈਂਟ ਕਮਿਸ਼ਨਰ ਐਕਸਾਈਜ਼, ਸਾਰੇ ਹੀ ਅੱਜ ਰਾਊਂਡ ਤੇ ਨੇ ਜੀ।
ਸਰ, ਤਕਰੀਬਨ ਕਿੰਨੀ ਕੁ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ ਇਹਦੇ?
ਦੇਖੋ, ਕਾਫੀ ਦੇਖਣ ਚ ਕਰੀਬ I think ਸੱਠ ਸੱਤਰ ਬੋਟਲਸ ਤਾਂ ਜਿਹੜੀਆਂ ਬਾਇਓ ਬ੍ਰਾਂਡਸ ਦੀਆਂ, ਉਹ ਮੋਟੀਆਂ ਮੋਟੀਆਂ, ਅਜੇ ਬਾਕੀ ਗਿਣਨ ਤੋਂ ਬਾਅਦ ਹੀ ਪਤਾ ਲੱਗੇਗਾ। ਤਕਰੀਬਨ ਉਹਨੇ ਇੱਕ ਸੌ ਵੀਹ ਦੇ ਕਰੀਬ ਬੀਅਰ ਬੋਟਲਸ ਨੇ, ਇੱਕ ਸੌ ਬਾਰਾਂ ਔਰ ਇੱਕ ਸੌ ਵੀਹ ਦੇ ਵਿੱਚ ਨੇ, ਉਹ ਕਾਊਂਟ ਕਰਨੀਆਂ ਨੇ ਅਜੇ।
ਰੈਗੂਲਰ ਸਰ, ਇਹ ਪ- ਦੇਖ ਦੇਖਣ ਜਾ ਰਿਹਾ ਕਿ ਜਿਹੜੀ ਦੁਕਾਨ ਹੈ ਬਹੁਤ ਚਰਚਾ ਚ ਹੈ ਹਰ ਵਾਰੀ ਰਾਤੀ ਲੇਟ
ਹਾਂ, ਇਹ ਯੈਸ ਯੈਸ ਬਿਲਕੁਲ ਠੀਕ ਕਹਿ ਰਹੇ ਜੀ। ਇਹਦੇ ਪਹਿਲਾਂ ਵੀ ਅਸੀਂ ਇਹਦੇ ਤੇ ਆਲਰੇਡੀ ਕਾਰਵਾਈ ਕਰਦੇ ਪਹਿਲਾਂ ਵੀ ਐਫ ਆਈ ਆਰ ਕਰਵਾਈ ਹੈ, ਮੈਂ ਹੀ ਕਰਵਾਈ ਸੀ। ਕਾਫੀ ਮਾਲ ਇਹਦੇ ਜਨਰੇਟਰ ਜਿਹੜਾ ਕਿ ਬਾਹਰ ਪਿਆ ਜਨਰੇਟਰ, ਉਹਦੇ ਵਿੱਚ ਰੱਖ ਕੇ ਰਾਤ ਨੂੰ ਸਪਲਾਈ ਕਰਦਾ ਬਾਰਾਂ ਵਜੇ ਤੋਂ ਬਾਅਦ।
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਦੇ ਖਿਲਾਫ ਅਮਲ 'ਚ ਲਿਆਂਦੀ ਜਾ ਰਹੀ ਹੈ?
ਦੀ ਕਾਰਵਾਈ ਅੱਜ ਸਾਡੀ ਬੜੀ ਵਧੀਆ ਟੀਮ, ਸਾਡੇ ਦਲਜੀਤ ਸਿੰਘ ਜੀ ਆਈਓ ਨੇ ਖਰੜ ਸਿਟੀ ਤੋਂ, ਅੱਜ ਅਸੀਂ ਇਹਨਾਂ ਦੇ ਕੱਟ ਸਾਡੀ ਜਿਹੜੀ ਅ, ਦੋਨਾਂ ਦੇ ਸਾਂਝਾ ਨਾਕਾ ਲਾਇਆ ਹੋਇਆ ਸੀ। ਅਸੀਂ ਮੁਖਬਰ ਖਾਸ ਨੇ ਇਨਫੋਰਮੇਸ਼ਨ ਦਿੱਤੀ ਸੀ ਤੇ ਬਾਕੀ ਦਲਜੀਤ ਜੀ ਦੱਸਣਗੇ।